ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ ਪੀਬੀਬੀ balachaur ਦਾ ਚੈਨਲ, ਮੈਂ ਤੁਹਾਡਾ ਆਪਣਾ ਛੋਟਾ ਵੀਰ ਬਿੰਦੂ ਖਰੋੜੀਆ। ਮੀਂਹ ਤਿੰਨ ਚਾਰ ਦਿਨ ਤੋਂ ਪੰਜ ਦਿਨ ਤੋਂ ਬਹੁਤ ਲੱਗ ਰਿਹਾ ਆ ਤੇ ਮੌਸਮ ਠੰਡਾ ਕੀਤਾ ਪਿਆ ਐਨ ਚੰਗੀ ਤਰ੍ਹਾਂ, ਤੇ ਪਰ ਗਰਮੈਸ਼ ਵੀ ਬਹੁਤ ਜ਼ਿਆਦਾ ਸੀਗੀ। ਦੋ ਚਾਰ ਦਿਨ ਜੇ ਮੀਂਹ ਹਟਦਾ ਹੈ ਤਾਂ ਉਹਦੇ ਵਿੱਚ ਗਰਮੈਸ਼ ਵੀ ਜ਼ਿਆਦਾ ਹੋ ਜਾਂਦੀ ਆ, ਤੇ ਮੀਂਹ ਟਿਕ ਕੇ ਨਹੀਂ ਜਿਹਨੂੰ ਕਹਿ ਦਈਏ ਪ- ਪੈ ਰਿਹਾ। ਤੇ ਕਿੱਥੇ ਕਿੱਥੇ ਮੀਂਹ ਪੈ ਰਿਹਾ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦਿਓ। ਤਾਂ ਮੇਰੀਆਂ ਭੈਣਾਂ ਦੇ, ਮੇਰੇ ਭਰਾਵਾਂ ਦੇ ਬਹੁਤ ਕਮੈਂਟ ਆਉਂਦੇ ਹੁੰਦੇ ਆ। ਤੇ ਮੈਂ ਇੱਕ ਗੱਲ ਤੁਹਾਨੂੰ ਸ਼ੇਅਰ ਜੀ ਕਰ ਦਵਾਂ ਵੀ ਕੋਈ ਗਲਤ ਕਮੈਂਟ ਨਾ ਕਰਿਆ ਕਰੋ, ਤਾਂ ਕਿ ਮੈਂ ਨਾ ਚਾਹਾਂ ਵੀ ਮੈਂ ਬਲੌਕ ਕਰਾਂ ਫਿਰ ਤੁਹਾਨੂੰ, ਫਿਰ ਤੁਸੀਂ ਗੁੱਸਾ ਕਰਦੇ ਉਸ ਚੀਜ਼ ਤੋਂ। ਕਿਉਂਕਿ ਮੈਨੂੰ ਨਹੀਂ, ਇੱਕ ਭੈਣ ਨੇ ਕਮੈਂਟ ਕੀਤਾ ਸੀ ਕੱਲ੍ਹ, ਮੈਂ ਕਮੈਂਟ ਪੜ੍ਹ ਲੈਂਦਾ ਹੁੰਦਾ। ਸੋ ਭੈਣ ਨੇ ਕਮੈਂਟ ਕੀਤਾ ਸੀ, ਉਹਦੇ ਵਿੱਚ ਭੈਣ ਦਾ ਰਿਪਲਾਈ ਕਿਸੇ ਨੇ ਗਲਤ ਕੀਤਾ ਹੋਇਆ ਸੀਗਾ। ਤਾਂ ਇਸ ਕਰਕੇ ਮੈਂ ਇਹੀ ਗੱਲ ਕਹਿੰਦਾ ਤੁਹਾਨੂੰ, ਤੁਸੀਂ ਸਾਰੇ ਸਤਿਕਾਰਯੋਗ ਹੋ, ਮੇਰੇ ਤੋਂ ਵੱਡੇ ਹੋ। ਮੈਂ ਇਹੀ ਗੱਲ ਵਾਰ-ਵਾਰ ਰਿਪੀਟ ਕਰਦਾ ਕਿ ਗਲਤ ਕਮੈਂਟ ਦੇ ਬਾਕਸ ਦੇ ਵਿੱਚ ਮੈਂ ਤੁਹਾਡੇ ਹੱਕ ਦੇ ਵਿੱਚ ਨਹੀਂ ਹੈਗਾ ਇਹਨਾਂ ਚੀਜ਼ਾਂ ਦੇ ਵਿੱਚ ਵੀ ਤੁਸੀਂ ਗਲਤ ਕਮੈਂਟ ਕਰੋਗੇ ਤਾਂ ਮੈਂ ਤੁਹਾਨੂੰ ਬਲੌਕ ਨਾ ਕਰਾਂ। ਮੈਂ ਨਾਲ ਹੀ ਨਾਲ ਬਲੌਕ ਕਰ ਦੂੰਗਾ ਜੇ ਤੁਸੀਂ ਗਲਤ ਕਮੈਂਟ ਕਰੋਗੇ, ਹੈ ਨਾ। ਉਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ, ਤੁਸੀਂ ਸਮਝਦਾਰ ਹੋ। ਬਾਕੀ ਕੋਈ ਗਲਤੀ ਹੋਈ ਛੋਟੇ ਭਰਾ ਤੋਂ ਮਾਫੀ ਦਿਓ। ਮੀਂਹ ਕਿੱਥੇ ਕਿੱਥੇ ਪੈ ਰਿਹਾ ਇਹ ਵੀ ਦੱਸ ਦਿਓ, ਤੇ ਆਪਣੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਆਪਣਾ ਦੂਆ ਪਾ ਦਿਓ, ਵੇਰਵਾ ਪਾ ਦਿਆ ਕਰੋ। ਤੇ ਕਮੈਂਟ ਆਇਆ ਵਿਸ਼ਾਲ ਵਿਸ਼ਾਲ ਪਾਇਲ, ਸਿੰਬਲ ਮਜਾਰਾ ਮੀਂਹ ਪੈ ਰਿਹਾ ਹੈ ਬਾਈ। ਓਕੇ ਓਕੇ, ਵਿਸ਼ਾਲ ਦਾ ਭਰਾ ਦਾ ਆਪਣਾ ਭਰਾ ਆਇਆ ਵੀ ਛੋਟਾ, ਸਿੰਬਲ ਮਜਾਰੇ ਮੀਂਹ ਪੈ ਰਿਹਾ ਕਹਿੰਦਾ। ਸਿੰਬਲ ਮਜਾਰਾ ਜਿਹੜਾ ਕਿ ਚੁਸਮੇ ਦੇ ਵਿੱਚ ਪੈਂਦਾ ਆ, ਚੁਸਮਾ ਸਿੰਬਲ ਮਜਾਰੇ ਦੇ ਵਿੱਚ ਪੈਂਦਾ ਆ, ਚਣਕੋਏ ਦੇ ਨਾਲ ਆ, balachaur ਤੋਂ ਚਾਰ ਕਿਲੋਮੀਟਰ ਦੀ ਦੂਰੀ ਤੇ ਆ। ਕਿੱਥੇ ਕਿੱਥੇ ਮੀਂਹ ਹੋਰ ਕਮੈਂਟ ਦੇ ਬਾਕਸ ਦੇ ਵਿੱਚ ਸਾਰੇ ਆਪਣਾ, ਕਿਉਂਕਿ ਮੈਂ ਪੜ੍ਹ ਸਕਾਂ ਕਿ ਕਮੈਂਟ, ਆਪਣਾ ਕਮੈਂਟ ਜ਼ਰੂਰ ਕਰ ਦਿਆ ਕਰੋ ਤਾਂ ਮੈਂ ਪੜ੍ਹ ਕੇ ਤੁਹਾਨੂੰ ਦੱਸ ਸਕਾਂ ਵੀ ਤੁਸੀਂ ਕਿੱਥੇ ਕਿੱਥੇ ਮੈਨੂੰ ਦੇਖ ਰਹੇ ਹੋ ਜਾਂ ਮੈਨੂੰ ਸੁਣ ਰਹੇ ਹੋ, ਹੈ ਨਾ, ਤੇ ਮੈਨੂੰ ਦੱਸ ਦਿਆ ਕਰੋ। ਇਸ ਟਾਈਮ ਅਸੀਂ ਭੱਦੀ ਰੋਡ ਤੋਂ ਲਾਈਵ ਆ। ਭੱਦੀ ਰੋਡ ਦੇ ਉੱਪਰ ਜਿੱਥੇ ਕਿ ਮੀਂਹ ਬਹੁਤ ਮੀਂਹ ਦੀ ਵੱਡੀ ਸੰਭਾਵਨਾ ਪੈ ਰਹੀ ਆ। ਮੀਂਹ ਚਾਰ ਤਿੰਨ ਚਾਰ ਦਿਨਾਂ ਤੋਂ ਲੱਗ ਰਿਹਾ ਇਸ ਟਾਈਮ। ਤੇ ਕਿਸੇ ਭਰਾ ਦਾ ਕੋਈ ਕਮੈਂਟ ਆਇਆ ਹੋਵੇ ਤਾਂ ਮੈਂ ਪੜ੍ਹ ਸਕਾਂ। ਬਾਕੀ ਸਾਰਿਆਂ ਦਾ ਸਤਿਕਾਰਯੋਗਾਂ ਦਾ ਸਾਰਿਆਂ ਦਾ ਧੰਨਵਾਦ ਆ ਜਿਹੜੇ ਪਿਆਰ ਕਰਦੇ ਪੀਬੀਬੀ balachaur ਦੇ ਚੈਨਲ ਨੂੰ। ਮੈਂ ਤੁਹਾਡਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਆ, ਕਿਉਂਕਿ ਮੈਂ ਸੋਚਿਆ ਨਹੀਂ ਸੀ ਕਦੇ ਮੈਂ ਮੈਂ ਪ੍ਰੈਸ ਰਿਪੋਰਟਰ ਜਾਂ ਪੱਤਰਕਾਰ ਬਣੂੰਗਾ, ਤੁਸੀਂ ਬਣਾਇਆ ਸਾਰਿਆਂ ਨੇ ਰਲ ਕੇ। ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦੀ ਹਾਂ ਸਾਰਿਆਂ ਦਾ। ਮੇਰਾ ਸਿਰ ਝੁਕਦਾ ਤੁਹਾਡੇ ਅੱਗੇ ਨਾ, ਇਸ ਚੀਜ਼ ਦੇ ਅੱਗੇ ਵੀ ਮੈਂ ਕਦੇ ਜ਼ਿੰਦਗੀ 'ਚ ਨਹੀਂ ਸੋਚਿਆ ਸੀ ਵੀ ਆਹ ਚੀਜ਼ ਵੀ ਮੈਂ ਕਰੂੰਗਾ, ਪਰ ਤੁਸੀਂ ਕਰਵਾਤੀ ਸਾਰਿਆਂ ਨੇ। ਤੇ ਵਾਹਿਗੁਰੂ ਤੰਦਰੁਸਤੀ ਬਖਸ਼ੇ, ਇੱਦਾਂ ਤੁਹਾਡੀਆਂ ਪ੍ਰਮਾਤਮਾ ਲੰਬੀਆਂ ਉਮਰਾਂ ਕਰੇ। ਕਿੱਥੇ ਕਿੱਥੇ ਮੀਂਹ ਪੈ ਰਿਹਾ ਆਪਣੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦਿਆ ਕਰੋ, ਤਾਂ ਕਿ ਮੈਂ ਪੜ੍ਹ ਕੇ ਉਹਦਾ ਰਿਪਲਾਈ ਕਰ ਸਕਾਂ। ਮੈਂ ਪੜ੍ਹਦਾ ਹੀ ਹੁੰਦਾ ਕਮੈਂਟ ਵੈਸੇ। ਤੇ ਕਾਫੀ ਭਰਾ ਭੈਣਾਂ ਜੁੜੀਆਂ ਹੋਈਆਂ ਆਪਣੇ ਨਾਲ, ਤੇ ਤੁਹਾਡਾ ਸਤਿਕਾਰਯੋਗ ਸਾਰਿਆਂ ਦਾ ਧੰਨਵਾਦ ਆ। ਦੇਖ ਲਓ ਬੰਸੀ ਸਾਹਿਬ, ਨਿਰਮਲ ਲਖਵੀਰ ਸਜਾਵਲਪੁਰ, ਸਜਾਵਲਪੁਰ ਦੇ ਭਰਾ ਬਹੁਤ ਪਿਆਰ ਕਰਦੇ ਆਪਾਂ ਨੂੰ, ਬਹੁਤ ਧੰਨਵਾਦ ਸਾਰਿਆਂ ਦਾ। ਮੀਂਹ ਇਸ ਟਾਈਮ ਅਸੀਂ ਭੱਦੀ ਰੋਡ ਤੋਂ ਲਾਈਵ ਆ ਤੇ ਚਲੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਇੱਦਾਂ ਪਿਆਰ ਕਰਦੇ ਰਹੋ ਪੀਬੀਬੀ balachaur ਦੇ ਚੈਨਲ ਨੂੰ। ਨਵੀਂ ਅਪਡੇਟ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ ਦਿੰਦਾ ਰਹੂੰਗਾ ਜੀ। ਧੰਨਵਾਦ।